ਦੇਖੋ, ਮੇਰਾ ਖਿਆਲ ਹੈ ਕਿ ਸਧਾਰਨ ਤੋਂ ਸਧਾਰਨ ਸਿੱਖ ਨੂੰ ਵੀ ਪਤਾ ਹੈ
ਹੂੰ
ਕਿ ਗੁਰਬਾਣੀ ਪਵਿੱਤਰ ਹੈ
ਹੂੰ
ਤੇ ਜਿਹੜੀ ਪਵਿੱਤਰ ਹੈ ਤੇ ਉਹਨੂੰ ਇਹੋ ਜਿਹੀਆਂ ਥਾਵਾਂ ਤੇ ਲੈ ਕੇ ਜਾਣਾ ਜਾਂ ਉਹਦੇ ਉੱਤੇ ਇਹ ਗੰਦੇ ਤੇ ਜੂਠੇ ਛਿੱਟੇ ਜਿਹੜੇ ਪੈਣੇ ਆ, ਹਾਂਜੀ, ਉਹ ਆਪਣੇ ਆਪ 'ਚ ਗੁਰਬਾਣੀ ਦਾ ਨਿਰਾਦਰ ਹੈ।
ਹੂੰ ਹੂੰ
ਔਰ ਕਿਉਂਕਿ ਅਸੀਂ ਮਰਿਆਦਾ ਪੜ੍ਹੀ ਹੋਈ ਹੈ ਗੁਰਬਾਣੀ ਨੂੰ ਕਿਵੇਂ ਤੁਸੀਂ ਕੈਰੀ ਕਰਨਾ ਆ, ਗੁਰਬਾਣੀ ਨੂੰ ਕਿਵੇਂ ਪੜ੍ਹਨਾ ਆ, ਗੁਰਬਾਣੀ ਦੀਆਂ ਪੋਥੀਆਂ ਨੂੰ ਜਾਂ ਗੁਰਬਾਣੀ ਦੇ ਸ਼ਬਦਾਂ ਨੂੰ ਕਿਸ ਤਰੀਕੇ ਨਾਲ ਘਰ 'ਚ ਸੁਭਾਇਮਾਨ ਕਰਨਾ ਆ ਜਾਂ ਜਿੱਥੇ ਵੀ ਕਿਤੇ ਸੁਭਾਇਮਾਨ ਕਰਨਾ ਆ, ਉੱਥੇ ਸੁੱਚਮ ਤੇ ਪਵਿੱਤਰਤਾ ਸਭ ਤੋਂ ਪਹਿਲਾਂ ਜ਼ਰੂਰੀ ਹੈ।
ਜੀ, ਹੂੰ ਹੂੰ ਹੂੰ
ਪਰ ਇੱਥੇ ਤੇ ਸਾਰਾ ਕੁਝ ਹੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਗਲਾਂ ਦੇ ਵਿੱਚ ਤਖਤੀ ਪਾ ਕੇ ਕਿ ਫਲੱਸ਼ਾਂ ਸਾਫ਼ ਕੀਤੀਆਂ ਜਾ ਰਹੀਆਂ ਨੇ, ਜਿਹੜਾ ਜਥੇਦਾਰ ਸਾਹਿਬਾਨ ਨੇ ਆਦੇਸ਼ ਕੀਤਾ ਹੈ, ਔਰ ਨਾਲ ਹੀ ਜਿਹੜੇ ਜੂਠੇ ਬਰਤਨ ਹੈ ਉਹ ਬਿਲਕੁਲ ਤਖਤੀਆਂ ਦੇ ਨਾਲ ਜਿਹੜੀਆਂ ਗੁਰਬਾਣੀ ਦਾ ਸ਼ਬਦ ਹੈ ਪਵਿੱਤਰ, ਉਹਦੇ ਨਾਲ ਲੰਘ ਕੇ ਲੱਗ ਕੇ ਜਾ ਰਿਹਾ ਹੈ।
ਹੂੰ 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 ਹੂੰ
ਤੇ ਇਹ ਆਪਣੇ ਆਪ 'ਚ ਹੀ ਗੁਰਬਾਣੀ ਦੀ ਬੇਅਦਬੀ ਹੈ, ਨਿਰਾਦਰ ਹੈ। ਹਾਂਜੀ, ਤੇ ਹੁਣ ਸਵਾਲ ਇੱਥੇ ਇਹ ਹੈ ਕਿ ਸਤਿਕਾਰਯੋਗ ਸਿੰਘ ਸਾਹਿਬਾਨ ਨੇ ਜਦੋਂ ਇਹ ਸੇਵਾ ਲਾਈ ਹੈ, ਤਨਖਾਹ ਲਾਈ ਹੈ ਜਾਂ ਇਹ ਆਦੇਸ਼ ਕੀਤਾ ਜਾਰੀ, ਤੇ ਉਸ ਸਮੇਂ ਉਹਨਾਂ ਨੇ ਇਸ ਪਾਸੇ ਕਿਉਂ ਨਹੀਂ ਸੋਚਿਆ?
ਹੂੰ ਹੂੰ
ਹਾਂਜੀ, ਤੇ ਜੇ ਹੁਣ ਨਹੀਂ ਸੋਚਿਆ ਤੇ ਜਿਹੜੀ ਕੱਲ ਬੇਅਦਬੀ ਹੋਈ ਆ ਜਾਂ ਅੱਜ ਵੀ ਹੋਊਗੀ ਜਾਂ ਆਦੇਸ਼ ਤੇ ਵਾਪਸ ਲਿਆ ਨਹੀਂ ਗਿਆ, ਉਹ ਲੈਂਦੇ ਕਿ ਨਹੀਂ ਲੈਂਦੇ ਆਹ ਗੱਲ ਉੱਠਣ ਤੋਂ ਬਾਅਦ ਵੀ, ਤੇ ਉਸ ਬੇਅਦਬੀ ਦਾ ਜ਼ਿੰਮੇਵਾਰ ਕੌਣ ਹੈ?
ਹੂੰ ਹੂੰ
ਸਤਿਗੁਰਾਂ ਦੇ ਪਵਿੱਤਰ ਸ਼ਬਦ ਦਾ ਜਿਹੜਾ ਨਿਰਾਦਰ ਹੋਇਆ ਹੈ ਉਹਦਾ ਜ਼ਿੰਮੇਵਾਰ ਕੌਣ ਹੈ?
ਹੂੰ
ਹੁਣ ਦੇਖੋ, ਗੁਰਬਾਣੀ ਦੇ ਵਿੱਚ ਦਰਜ ਹੈ, ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਜਿਹੜਾ ਗੁਰੂ ਦਾ ਸ਼ਬਦ ਹੈ, ਹਾਂਜੀ, ਤੇ ਜਿਹੜਾ ਅਹ ਜਿਹਦੇ ਵਿੱਚ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਹੁੰਦੀ ਹੈ, ਤੇ ਉਹਦੀ ਜਿਹਦੀ ਉਸਤਤ ਹੁੰਦੀ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੀ, ਹਾਂਜੀ, ਤੇ ਉਹਦਾ ਜਿਸ ਤਰੀਕੇ ਦੇ ਨਾਲ ਇਸ ਤਨਖਾਹ ਦੇ ਵਿੱਚ ਅਕਾਲੀ ਆਗੂਆਂ ਵੱਲੋਂ ਗਲਾਂ ਦੇ ਵਿੱਚ ਤਖਤੀਆਂ ਪਾ ਕੇ ਜਿਸ ਕਦਰ ਇਹ ਸੇਵਾ ਕੀਤੀ ਗਈ, ਤਨਖਾਹ ਪੂਰੀ ਕੀਤੀ ਗਈ, ਤੇ ਤਖਤੀਆਂ ਤੇ ਜਥੇਦਾਰ ਸਾਹਿਬਾਨ ਨੇ ਪਵਾਈਆਂ ਨੇ ਨਾ ਜੀ।
ਹੂੰ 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 ਹੂੰ
ਤੇ ਜਥੇਦਾਰ ਸਾਹਿਬਾਨ ਨੂੰ ਇਹ ਵੀ ਪਤਾ ਸੀ ਕਿ ਅਸੀਂ ਸੇਵਾ ਕਿਹੜੀ ਲਾ ਰਹੇ ਹਾਂ, ਪਖਾਨਿਆਂ ਦੀ, ਬਾਥਰੂਮਾਂ ਦੀ, ਵਾਸ਼ਰੂਮਾਂ ਦੀ, ਫਲੱਸ਼ਾਂ ਦੀ, ਜੂਠੇ ਬਰਤਨਾਂ ਦੀ।
ਹੂੰ
ਤੇ ਜਦੋਂ ਗਲਾਂ ਦੇ ਵਿੱਚ ਤਖਤੀਆਂ ਪਾ ਕੇ ਕਰਨਗੇ ਤੇ ਕੁਦਰਤੀ ਹੈ ਕਿ ਉੱਥੇ ਗੰਦੇ ਤੇ ਜਿਹੜੇ ਜੂਠੇ ਆ ਉਹ ਛਿੱਟੇ ਵੀ ਪੈਣਗੇ।
ਹੂੰ
ਔਰ ਸਭ ਤੋਂ ਪਹਿਲੀ ਗੱਲ ਹੈ ਕਿ ਜਿੱਥੇ ਵੀ ਕਿਤੇ ਇਹੋ ਜਿਹੇ ਹਾਲਾਤ ਪੈਦਾ ਹੋਣ ਜਿੱਥੇ ਝੂਠ ਹੋਵੇ, ਜਿੱਥੇ ਗੰਦ ਹੋਵੇ, ਉੱਥੇ ਗੁਰਬਾਣੀ ਇਹ ਮਤਲਬ ਖੜਨੀ ਤੇ ਕਿਧਰੇ ਰਹੀ, ਉੱਥੇ ਖੜੋ ਕੇ ਪੜ੍ਹੀ ਵੀ ਨਹੀਂ ਜਾਂਦੀ।
ਹੂੰ ਹੂੰ ਹੂੰ
ਮਤਲਬ ਇਹ ਨਹੀਂ ਕਿ ਲੰਗਰ ਦੀ ਸੇਵਾ ਕਰਦੇ ਆ ਜਾਂ ਬਰਤਨਾਂ ਦੀ ਸੇਵਾ ਕਰਦੇ ਨਹੀਂ ਕਰ ਸਕਦੇ। ਤੁਸੀਂ ਪਖਾਨਿਆਂ ਦੇ ਵਿੱਚ ਗੁਰਬਾਣੀ ਜਿਹੜੀ ਹੈ ਉਹਦਾ ਜਿਹੜਾ ਸੁਭਾਇਮਾਨ ਵੀ ਕੀਤੀ ਜਾਂਦੀ ਹੈ, ਸੁੱਚਮ ਤੇ ਪਵਿੱਤਰਤਾ ਨਾਲ ਕੀਤੀ ਜਾਂਦੀ ਹੈ ਗੁਰਬਾਣੀ ਜਿਹੜੀ।
ਹੂੰ Valtoha ਜੀ, ਤੁਹਾਨੂੰ ਨਹੀਂ ਲੱਗਦਾ ਕਿ ਜਥੇਦਾਰ ਸਾਹਿਬਾਨ ਦੇ ਵੱਲੋਂ ਜੋ ਫੈਸਲਾ ਸੁਣਾਇਆ ਗਿਆ ਸੀ ਕਿੰਤੂ ਪਰੰਤੂ ਹੋ ਰਿਹਾ ਹੈ? ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਾਰੀ ਪ੍ਰੋਸੀਡਿੰਗਸ ਚੱਲ ਰਹੀਆਂ ਸੀ, ਸਵਾਲ ਜਵਾਬ ਕੀਤੇ ਜਾ ਰਹੇ ਸੀ, ਤੁਹਾਡਾ ਵੀ ਜ਼ਿਕਰ ਹੋਇਆ ਸੀ। ਹਾਲਾਂਕਿ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੋ ਵਿਰਸਾ ਸਿੰਘ Valtoha ਜੀ ਨੇ ਉਹ ਜੋ ਬਿਆਨਬਾਜ਼ੀ ਕਰਦੇ ਨੇ ਸੋਸ਼ਲ ਮੀਡੀਆ ਤੇ ਸਿੰਘ ਸਾਹਿਬਾਨਾਂ ਦੇ ਖਿਲਾਫ, ਉਸ ਤੋਂ ਗੁਰੇਜ਼ ਕੀਤਾ ਜਾਏ, ਨਹੀਂ ਤੇ ਸਖਤੀ ਦੇ ਨਾਲ ਨਿਪਟਿਆ ਜਾਏ।
ਨਹੀਂ ਚਲੋ, ਸਿੰਘ ਸਾਹਿਬਾਨ ਨੇ ਜੋ ਕਿਹਾ ਆ ਝੋਲੀ 'ਚ ਉਹ ਸਿਰ ਮੱਥੇ ਪ੍ਰਵਾਨ ਹੈ।
ਹੂੰ
ਜੇ ਗੁਰਬਾਣੀ ਦੇ ਅਦਬ ਤੇ ਸਤਿਕਾਰ ਦੀ ਗੱਲ ਕਰਨਾ ਗੁਨਾਹ ਆ, ਉਹ ਤੇ ਵਿਰਸਾ ਸਿੰਘ Valtoha ਮਤਲਬ ਉਹ ਗੁਨਾਹ ਪਲ ਪਲ ਕਰਦਾ ਰਹੂਗਾ, ਕਿਉਂਕਿ ਅਸੀਂ ਗੁਰਬਾਣੀ ਨੂੰ ਪਰਨਾਏ ਹੋਏ ਹਾਂ।
ਹੂੰ ਹੂੰ
ਸਾਡੀਆਂ ਰਗਾਂ ਦੇ ਵਿੱਚ ਜਦੋਂ ਅਸੀਂ ਜੰਮੇ ਸੀ ਤੇ ਉਦੋਂ ਸਾਨੂੰ ਅੰਮ੍ਰਿਤ ਦੀ ਗੁੜ੍ਹਤੀ ਦਿੱਤੀ ਗਈ ਸੀ।
ਹੂੰ ਜੀ।
ਜਿਹੜੀ ਅੰਮ੍ਰਿਤ ਦੀ ਗੁੜ੍ਹਤੀ ਦਿੱਤੀ ਗਈ ਸੀ ਉਹ ਗੁਰਬਾਣੀ ਪੜ੍ਹ ਕੇ ਸਾਡੇ ਮੂੰਹ 'ਚ ਮਾਂ ਦੇ ਦੁੱਧ ਤੋਂ ਪਹਿਲਾਂ ਜਿਹੜੀ ਪਾਈ ਗਈ ਸੀ ਉਹ ਅੰਮ੍ਰਿਤ ਦੀ ਗੁੜ੍ਹਤੀ ਸੀਗੀ, ਉਹ ਗੁਰਬਾਣੀ ਦੇ ਸ਼ਬਦ ਸੀਗੇ।
ਹੂੰ ਹੂੰ
ਤੇ ਅਸੀਂ ਤਾਂ ਉਸ ਗੱਲ ਤੋਂ ਪਾਸੇ ਜਾ ਨਹੀਂ ਸਕਦੇ।
ਹੂੰ
ਅਸੀਂ ਤਾਂ ਗੱਲ ਕਰਾਂਗੇ, ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰ ਰਿਹਾ, ਮੈਂ ਕੋਈ ਉਹਨਾਂ ਦੇ ਉੱਤੇ ਅਜਿਹੇ ਸਵਾਲ ਨਹੀਂ ਉਠਾ ਰਿਹਾ ਉਹਨਾਂ ਦੇ ਜੀਵਨ ਦੇ ਉੱਤੇ ਜਾਂ ਉਹਨਾਂ ਦੇ ਕਿਸੇ ਹੋਰ ਗੱਲ ਦੇ ਉੱਤੇ।
ਹੂੰ
ਮੈਂ ਤਾਂ ਸਿੱਧਾ ਗੁਰਬਾਣੀ ਨੂੰ ਲੈ ਕੇ ਜਿਹੜਾ ਆ, ਗੁਰਬਾਣੀ ਦਾ ਜਿਹੜਾ ਨਿਰਾਦਰ ਹੋਇਆ, ਜਿਹੜੀ ਬੇਅਦਬੀ ਹੋਈ ਆ, ਜੇ ਉਹਦੇ ਉੱਤੇ ਗੱਲ ਕਰਨਾ ਵੀ ਗੁਨਾਹ ਆ ਤੇ ਫਿਰ ਤੇ ਰੱਬ ਹੀ ਰਾਖਾ ਕੌਮ ਦਾ।
ਹੂੰ ਨਹੀਂ, ਅੱਜ ਫਿਰ ਤੋਂ ਸਾਰੇ ਜੋ ਆਗੂ ਨੇ ਪਹੁੰਚਣਗੇ, ਸੇਵਾ ਉਹਨਾਂ ਦੇ ਵੱਲੋਂ ਨਿਭਾਈ ਜਾਏਗੀ। ਤੁਹਾਨੂੰ ਲੱਗਦਾ ਹੈ ਕਿ ਮੁੜ ਵਿਚਾਰ ਕਰਨਾ ਚਾਹੀਦਾ ਜਥੇਦਾਰ ਸਾਹਿਬ ਨੂੰ?
ਇਹ ਕੁਦਰਤੀ ਹੈ ਜੀ। ਇਹ ਤਾਂ ਕੱਲ੍ਹ ਹੀ ਜਦੋਂ ਸਾਰੇ ਹਾਲਾਤ ਸਾਹਮਣੇ ਆ ਗਏ ਸੀਗੇ, ਬੜੇ ਸਿੱਖਾਂ ਨੇ ਮੇਰੇ ਕੋਲ, ਕਿਉਂਕਿ ਮੈਂ ਕੱਲ੍ਹ ਆਪਦੇ ਇਲਾਕੇ ਸੀਗਾ, ਰੋਜ਼ ਹੀ ਇਲਾਕੇ 'ਚ ਰਹੀਦਾ ਹੈ, ਤੇ ਵਿਚਰਦੇ ਹੋਇਆਂ ਕਈ ਗੁਰਮੁਖ ਜਿਹੜੇ ਬੰਦੇ ਨੇ ਉਹਨਾਂ ਨੇ ਜਦੋਂ ਦੇਖਿਆ ਸਾਰਾ ਵਰਤਾਰਾ ਤੇ ਉਹਨਾਂ ਨੇ ਕਿਹਾ, ਮੇਰੇ ਕੋਲੇ ਘੱਟੋ ਘੱਟ ਪੰਜ ਸੱਤ ਬੰਦਿਆਂ ਨੇ ਵੱਖ-ਵੱਖ ਥਾਵਾਂ ਤੇ ਗੱਲ ਕੀਤੀ ਵੀ ਇਹ ਗੁਰਬਾਣੀ ਦਾ ਨਿਰਾਦਰ ਹੋ ਰਿਹਾ ਜੀ।
ਹੂੰ ਹੂੰ ਜੀ ਹੂੰ
ਤੇ ਔਰ ਉਸ ਤੋਂ ਬਾਅਦ ਹੀ ਮੈਂ ਫਿਰ ਜਿਹੜਾ ਸਾਰਾ ਕੁਝ ਸੋਚ ਕੇ ਜਿਹੜੀ ਹੈ ਮਤਲਬ ਮੈਂ ਪਹਿਲੋਂ ਕੱਲ ਰਾਤ ਪਾਉਣ ਲੱਗਾ ਸੀ, ਮੈंने ਫਿਰ ਮੈਂ ਕਿਹਾ ਕਿ ਕਿਉਂਕਿ ਇਹ ਇਹ ਸਵੇਰੇ ਠੀਕ ਰਹੇਗੀ, ਤੇ ਮੈਂ ਸਵੇਰੇ ਜਿਹੜੀ ਪੋਸਟ ਹੈ ਉਹ ਅਪਲੋਡ ਕੀਤੀ ਹੈ।
ਜੀ ਜੀ ਹੂੰ ਹੂੰ।